ਫੋਨ ਥੱਲੇ ਕਰੋ ਯਾਰ।
ਅਸੀਂ ਗਲਤ ਦੇ ਅਸੀਂ ਪਿੱਛੇ ਕਰਦੇ ਹਾਂ ਜੀ। ਅਸੀਂ ਅਸੀਂ ਇਹਨੂੰ ਕੰਮ ਕਰਾਉਣਾ ਹੈ।
ਅਸੀਂ ਆਪਣੇ ਬੱਚੇ ਨੂੰ ਦੇਖੋ, ਇਹ ਗਲਤ
ਤੁਸੀਂ ਦੱਸੋ, ਅਸੀਂ ਇਹਨੂੰ ਕੰਮ ਕਰਾਈਏ, ਇਹਨੂੰ ਨਸ਼ਿਆਂ ਤੇ ਲਾ ਦਈਏ ਵੀ ਹਾਂ ਇਹ ਕੰਮ ਨਾ ਕਰੇ। ਹੁਣ ਅਸੀਂ ਪਾਇਆ ਤਾਂ ਸ਼ੈੱਡ ਕੱਲ ਪਰਸੋਂ ਤੇ ਸਾਡਾ ਸ਼ੈੱਡ ਵੀ ਤੋੜਿਆ ਗਿਆ। ਬਾਕੀ ਪੂਰੀ ਮਾਰਕੀਟ 'ਚ ਸ਼ੈੱਡ ਪਏ ਹੋਏ ਆ, ਸਿਰਫ ਸਾਡਾ ਸ਼ੈੱਡ ਤੋੜਿਆ ਏ। ਇਹ ਉੱਨੀਵਾਂ ਸਾਲ ਆ ਮੇਰੇ ਬੇਟੇ ਨੂੰ, ਠੀਕ ਹੈ, ਇਹ ਬਾਹਰ ਜਾਣੇ ਨੂੰ ਫਿਰਦਾ ਤਾ।
ਪਲੀਜ਼, ਮੇਰਾ ਘਰ ਬਰਬਾਦ ਹੋ ਜਾਏਗਾ, ਮੇਰਾ ਬੱਚਾ ਬਰਬਾਦ ਹੋ ਜਾਏਗਾ।
ਬੈਠ ਕੇ ਗੱਲ ਕਰਦੇ ਹਾਂ। ਦੱਸੋ ਜੀ।
ਇਹ ਵੀ ਇਹਦੀ ਵੀ ਡਾਇਰੈਕਸ਼ਨ ਸੀ ਤੋੜਨ ਦੀ, ਇਹ ਤਾਂ ਨਹੀਂ ਆਪਾਂ ਤੋੜਨੀ।
ਇਹ ਵੀ ਮੈਂ ਨਜਾਇਜ਼ ਤੌਰ ਤੇ ਪਾਇਆ ਸੀ, ਪਹਿਲਾਂ ਵੀ ਢੱਕ ਗਿਆ।
ਇਹ ਤੁਸੀਂ ਆਪਣੇ ਇਹ ਤੁਸੀਂ ਆਪਣੇ ਵੱਲੋਂ ਢਾਇਆ?
ਹਾਂਜੀ, ਆਪਣੇ ਵੱਲੋਂ ਢਾਇਆ।
ਸ਼ੈੱਡ ਸੀਗਾ ਜੀ।
ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੇ ਨਾਲ ਫਿਰ ਕਾਫੀ ਹੋਰ ਵੀ ਨੇ।
ਉਹ ਵੀ ਮੈਡਮ ਇੱਕ ਕਰ ਕਰ ਦਿੰਦੇ ਮੈਡਮ, ਕਰਵਾ।
ਕਰ ਦੋ ਸਾਫ ਸਾਰੇ। ਸਾਰੇ ਸਾਫ ਕਰ ਦੋ ਨਾ, ਇਹਨਾਂ ਨੂੰ ਦੁੱਖ ਤਾਂ ਨਾ ਲੱਗੇ।
ਸਾਨੂੰ ਦੁੱਖ ਨਾ ਹੋਵੇ, ਸਾਰੇ ਸਾਫ਼।
ਜਾਂ ਤਾਂ ਦੇਖੋ ਜੀ, ਕੱਲ ਨੂੰ ਸਾਫ਼ ਕਰੋ ਸਾਰੇ।
ਮੇਰੀ ਗੱਲ ਮੇਰੀ ਗੱਲ ਸੁਣੋ। ਜਦੋਂ ਤੁਸੀਂ ਇੰਨੇ ਸ਼ੈੱਡ ਦੇਖੇ ਵੀ ਇਲੀਗਲ ਨੇ, ਤੁਹਾਨੂੰ ਕੱਲਾ ਇਹ ਕਿਉਂ ਦੇਖਿਆ ਫਿਰ?
ਇਹਨਾਂ ਨੇ ਕਾਫੀ ਜ਼ਿਆਦਾ ਤੇਤੀ ਫੁੱਟ ਸੀਗਾ।
ਮੈਡਮ ਜੀ, ਆਪਣੀ ਜਗ੍ਹਾ 'ਚ ਪਾਇਆ ਹੋਇਆ ਜੋ ਤੇਤੀ ਛੱਡੀ ਹੋਈ ਹੈ।
ਹੁਣ ਵੀ ਇਹਨਾਂ ਨੇ
ਜੋ ਵੀ ਗੈਰ ਕਾਨੂੰਨੀ ਹੈ ਉਹ ਸਭ, ਚਾਹੇ ਉਹ ਘੱਟ ਆ ਚਾਹੇ ਜ਼ਿਆਦਾ ਹੈ, ਆਪਾਂ ਸਾਫ਼ ਕਰ ਦੇਣਾ।
ਕਰ ਦਿੰਦੇ
ਤੇ ਇੱਕ ਗੱਲ ਮੈਂ ਕਲੀਅਰ ਡਾਇਰੈਕਸ਼ਨ ਦਿੰਦੀ ਹੈ ਵੀ ਪਿਛਲੇ ਦਿਨੀ ਵੀ ਮੈਂ ਜਿਹੜੀਆਂ ਨਜਾਇਜ਼ ਉਸਾਰੀਆਂ ਸੀ ਉਹ ਢਾਈਆਂ ਸੀ।
ਉਹ ਮੈਡਮ ਅਸੀਂ ਮੰਨ ਕੇ
ਸੁਣੋ ਤਾਂ ਲਓ, ਸੁਣੋ ਤਾਂ ਲਓ। ਉਹ ਢਾਈਆਂ ਸੀ, ਇੱਥੇ ਮੀਡੀਆ ਖੜਾ। ਉਹ ਢਾਉਣ ਤੋਂ ਬਾਅਦ ਕੀ ਹੋਇਆ? ਕਈ ਦੁਬਾਰੇ ਬਣ ਗਈਆਂ।
ਹਾਂਜੀ।
ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਖੌਰੇ ਮੈਡਮ ਨੇ ਬੁਲਾ ਬਲੂ ਕੇ ਹੁਣ ਦੁਬਾਰੇ ਬਣਵਾਤੀ। ਉਹ ਕੱਲ ਮੈਂ ਫੇਰ ਸਾਰੀਆਂ ਢਾਈਆਂ ਉਹਨਾਂ ਦੀਆਂ ਜਿੰਨੀਆਂ ਬਣੀਆਂ ਹੋਈਆਂ ਸੀ। ਤੁਸੀਂ ਮੈਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਕੇ ਜਿਹੜੇ ਵੀ ਕੋਈ ਕੰਸਟਰਕਸ਼ਨ ਵਾਲੇ ਹੈਗੇ ਨੇ, ਕੋਈ ਸਾਡਾ ਬੰਦਾ ਕਵੇ, ਕੋਈ ਬਾਹਰੋਂ ਬੰਦਾ ਕਵੇ, ਕੋਈ ਵੀ ਬੰਦਾ ਕਵੇ ਸਾਡੇ ਨਾਂ ਉੱਤੇ ਵੀ ਨਹੀਂ, ਅਸੀਂ ਸੈਟਿੰਗ ਕਰ ਲਵਾਂਗੇ, ਤੁਸੀਂ ਬਣਾ ਲਓ। ਜਿਸ ਥਾਂ ਉੱਤੇ ਵੀ ਬਲਡੋਜ਼ਰ ਅਸੀਂ ਚਲਾ ਦਿੱਤਾ ਹੈ, ਕੋਈ ਵੀ ਗੈਰ ਕਾਨੂੰਨੀ ਉਸਾਰੀ ਹੋਈ ਹੋਈ ਆ, ਉਹਨੇ ਢਹਿਣਾ ਹੈ। ਉਹ ਕਿਸੇ ਦੀ ਵੀ ਸਿਫਾਰਿਸ਼ ਉੱਤੇ ਤੁਹਾਡੀ ਦੁਬਾਰੇ ਨਹੀਂ ਬਣਨੀ। ਹੁਣ ਤੁਸੀਂ ਪਹਿਲਾਂ ਖਰਚਾ ਕੀਤਾ ਸੀ, ਤੁਸੀਂ ਸਾਰੀ ਸੜਕ ਰੋਕ ਕੇ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ, ਉਹ ਢਾਈਆਂ, ਹੁਣ ਤੁਸੀਂ ਦੁਬਾਰੇ ਬਣਾ ਲਈਆਂ। ਮੈਨੂੰ ਨਹੀਂ ਪਤਾ ਕਿਹਦੀ ਚੱਕ ਛਾ ਕੇ, ਪਰ ਇਹ ਕੰਮ ਨਾ ਕਰੋ। ਆਪਣਾ ਨੁਕਸਾਨ ਤੁਸੀਂ ਆਪ ਕਰਾਉਣਾ ਹੈ। ਤੁਸੀਂ ਕੋਈ ਪ੍ਰਧਾਨ ਕਵੇ ਬਣਾ ਲਓ, ਇੱਥੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਕਿ ਮੈਂ ਬੈਠਾ, ਇੱਥੇ ਕੋਈ ਨਹੀਂ ਬੈਠਾ। ਤੁਹਾਡੇ ਸਾਰਿਆਂ ਦੇ ਸਿਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਬੈਠੇ ਨੇ। ਉਹਨਾਂ ਦੀ ਇਹ ਸਖਤ ਜਿਹੜੀ ਹਦਾਇਤ ਹੈ, ਇੱਥੇ ਤੁਹਾਡੇ ਸਿਰ ਉੱਤੇ ਸਰਕਾਰ ਬੈਠੀ ਹੈ ਆਮ ਆਦਮੀ ਪਾਰਟੀ ਦੀ। ਖਰੜ ਦੇ ਵਿੱਚ ਨਵੀਂ ਕਮੇਟੀ ਬਣੀ ਹੈ। ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਹੈ ਭਾਰੀ ਪੂਰੀ ਦੀ ਪੂਰੀ ਸਰਬਸੰਮਤੀ ਦੇ ਨਾਲ। ਇੱਕ ਸਾਲ ਦੇ ਅੰਦਰ ਉਹ ਖਰੜ ਦਾ ਨਕਸ਼ਾ ਤੁਹਾਨੂੰ ਬਦਲਿਆ ਬਦਲਿਆ ਦਿਖਣਾ ਵੀ ਖਰੜ ਵਿੱਚ ਕੰਮ ਹੋ ਰਹੇ ਨੇ, ਕਿਵੇਂ ਹੋ ਰਹੇ ਨੇ ਤੇ ਖਰੜ ਦਾ ਬਣ ਕੀ ਗਿਆ। ਤੇ ਮੈਂ ਬੇਨਤੀ ਕਰਦੀ ਹਾਂ ਕੁਰਾਲੀ ਦੇ ਐਮਸੀ ਸਾਹਿਬਾਨਾਂ ਨੂੰ, ਜਿਸ ਦਿਨ ਤੁਸੀਂ ਕੁਰਾਲੀ ਦੀ ਕਮੇਟੀ ਬਣਾ ਇੱਥੋਂ ਬਦਲ ਕੇ ਆਮ ਆਦਮੀ ਪਾਰਟੀ ਦੀ ਬਣਾ ਦਿੱਤੀ, ਕੁਰਾਲੀ ਦਾ ਜਿਹੜੀਆਂ ਨਿੱਕੀਆਂ ਨਿੱਕੀਆਂ ਸੱਤਰ ਸਾਲ ਹੋ ਗਏ ਗਲੀਆਂ ਨਾਲੀਆਂ ਦਾ ਕੰਮ ਹਲੇ ਤੱਕ ਖੜਾ ਹੈ। ਮੈਂ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਵੀ ਕੁਰਾਲੀ ਵਿੱਚ ਪੈਸੇ ਹੈ ਨਹੀਂ ਨਾ। ਕੁਰਾਲੀ ਵਿੱਚ ਨੱਬੇ ਸਫਾਈ ਕਰਮਚਾਰੀ ਕੰਮ ਕਰਦੇ ਨੇ, ਐਮਸੀ ਸਾਹਿਬਾਨ। ਮੈਂ ਇੱਥੇ ਇੱਥੇ ਜਿਹੜੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ, ਉਹਨਾਂ ਨੂੰ ਕੰਮ ਤੇ ਤੋਰੋ ਸਾਰਿਆਂ ਨੂੰ, ਉਹਨਾਂ ਨੂੰ ਆਪਣੇ ਉਹਨਾਂ ਨੂੰ ਜਿਹੜੀ ਉਹਨਾਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ। ਲੋਕ ਇਹ ਗੱਲ ਪੁੱਛ ਰਹੇ ਨੇ ਵੀ ਸਫਾਈ ਹੁੰਦੀ ਨਹੀਂ ਤੇ ਕਿਉਂ ਨਹੀਂ ਹੁੰਦੀ, ਗਲੀਆਂ ਨਾਲੀਆਂ ਹਲੇ ਤੱਕ ਬਣੀਆਂ ਨਹੀਂ ਤੇ ਕਿਉਂ ਨਹੀਂ ਬਣੀਆਂ? ਉਹਨਾਂ ਨੂੰ ਬਣਾਓ, ਨਹੀਂ ਛੱਡੋ, ਆਮ ਆਦਮੀ ਪਾਰਟੀ ਨੂੰ ਦਈਓ, ਅਸੀਂ ਅਸੀਂ ਤੁਹਾਨੂੰ ਕੰਮ ਕਰਕੇ ਦਿਖਾਈਏ। ਤੇ ਜੇ ਇੱਕ ਦੇ ਇੱਕ ਦੇ ਉੱਤੇ ਬਲਡੋਜ਼ਰ ਚਲਾਇਆ ਨਾ, ਇੱਕ ਜਾ ਕੇ ਤੁਸੀਂ ਪੱਧਰਾ ਕੀਤਾ, ਸਾਰਿਆਂ ਦਾ ਕਰੋ, ਇੱਕ ਨੂੰ ਕਿਉਂ ਮਹਿਸੂਸ ਕਰਾਉਂਦੇ ਇਕੱਲੇ ਬੰਦੇ ਨੂੰ?
ਮੈਡਮ ਜੀ, ਅਸੀਂ ਤਾਂ ਬੇਟੇ ਵਾਸਤੇ ਕਰਿਆ।
ਹਾਂਜੀ, ਸਾਨੂੰ ਫਿਰ ਦੇਖੋ ਸਾਡੀ
ਦੇਖੋ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਬੱਚਿਆਂ ਨੂੰ ਕੰਮ ਲਾਓ, ਅਸੀਂ ਇਹਨੂੰ ਬਾਹਰ ਜਾਣੇ ਤੇ ਰੋਕਿਆ, ਸਾਨੂੰ ਪਤਾ ਅਸੀਂ ਕਿਵੇਂ ਰੋਕਿਆ ਇਹਨੂੰ।
ਹੁਣ ਐਸੀ ਸ਼ੈੱਡ ਆਪਣਾ।
ਅਸੀਂ
ਜਿਹੜੇ ਨਵੇਂ ਨਜਾਇਜ਼ ਕਬਜ਼ੇ ਹੋ ਰਹੇ ਆ ਉਹ ਨਹੀਂ ਹੋਣੇ ਚਾਹੀਦੇ। ਹੁਣ ਕਿਸੇ ਨੇ ਪੰਦਰਾਂ ਸਾਲ ਪਹਿਲਾਂ ਕੀਤਾ, ਉਹਦੀ ਦੁਕਾਨ ਚੱਲਦੀ ਆ, ਉਹਦੇ ਦੋ ਸੌ ਕਸਟਮਰ ਵੀ ਲੱਗੇ ਹੋਏ ਆ, ਉਹਨੂੰ ਕੀ ਕਹੀਏ, ਕੀ ਛੇੜੀ ਉਹਨੂੰ ਜਿਹੜਾ ਬੈਠੇ ਹੀ ਪੁਰਾਣਾ। ਸੋ ਜਿਹੜਾ ਕੋਈ ਨਵਾਂ ਕੋਈ ਵੀ ਕੰਸਟਰਕਸ਼ਨ ਕਰੂਗਾ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ, ਨਵੀਂ ਕੰਸਟਰਕਸ਼ਨ ਕਿਸੇ ਵੀ ਪ੍ਰਕਾਰ ਦੀ। ਹੁਣ ਜਿਹੜੇ ਪਹਿਲੇ ਇਹ ਤਾਂ ਫਿਰ ਅੱਧਾ ਸ਼ਹਿਰ ਸਾਫ ਸਾਨੂੰ ਸਾਫ਼ ਕਰਨਾ ਪੈਣਾ, ਫਿਰ ਲੋਕਾਂ ਨੇ ਦੁਖੀ ਵੀ ਹੋਣਾ ਵੀ ਸਾਡਾ ਹੁਣ ਜਿਵੇਂ ਆ ਕਹਿ ਗਏ ਕਿ ਵੀ ਜੀ ਅਸੀਂ ਨਜਾਇਜ਼ ਕਬਜ਼ਾ ਭਾਵੇਂ ਕਰ ਰਹੇ ਸੀ, ਅਸੀਂ ਬੱਚੇ ਦੀ ਰੋਟੀ ਦੇਖ ਰਹੇ ਸੀ।
ਮੈਡਮ, ਇਹਦੇ ਦੁਕਾਨਾਂ ਦੇ ਨੀਚੇ ਇੱਕ ਬੜਾ ਨਾਲਾ ਹੈ, ਪੰਦਰਾਂ ਫੁੱਟ ਦਾ ਚੌੜਾ ਉਹ ਉਹ ਲੋਕਾਂ ਨੇ ਹੀ ਕਬਜ਼ਾ ਕਰ ਲਿਆ।
ਹਾਂਜੀ, ਦੇਖੋ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਦੁਕਾਨਾਂ ਪੰਦਰਾਂ ਪੰਦਰਾਂ ਫੁੱਟ ਅੱਗੇ ਆ ਗਈ।
ਇਹਨੂੰ
ਸੱਤਰ ਅੱਸੀ ਸਾਲ ਪੁਰਾਣਾ ਮੁੱਦਾ ਜੀ। ਹਾਂ ਹਾਂ, ਸੱਤਰ ਅੱਸੀ ਸਾਲ ਸਾਲ ਪੁਰਾਣਾ ਮੁੱਦਾ।
ਸੱਤਰ ਅੱਸੀ ਸਾਲ ਪੁਰਾਣਾ ਹੈ, ਤੀਹ ਚਾਲੀ ਸਾਲ ਪੁਰਾਣਾ।
ਨਹੀਂ ਨਹੀਂ, ਜ਼ਿਆਦਾ, ਤੀਹ ਚਾਲੀ।
ਹੁਣ ਤੀਹ ਚਾਲੀ ਸਾਲ ਪੁਰਾਣੇ ਦਾ ਕੀ ਕਰੀਏ ਦੱਸੋ?
ਬਹੁਤ ਪੁਰਾਣਾ ਮੁੱਦਾ।
ਹੁਣ ਸਾਰਾ ਬਾਜ਼ਾਰ ਤੁਹਾਡਾ ਕਿਵੇਂ ਚੱਕੀਏ? ਇਹ ਸਭ ਧਰਨਾ ਲੱਗ ਜਾਣਾ ਮੇਰੇ ਖਿਲਾਫ। ਹੁਣ ਜਿਹੜੀ ਨਵੀਂ ਉਸਾਰੀ ਹੋ ਹੋ ਰਹੀ ਉਹਨੂੰ ਤਾਂ ਅਸੀਂ ਰੋਕ ਸਕਦੇ ਹਾਂ। ਹੁਣ ਬਣੀ
ਹੁਣ ਮੋਰਿੰਡਾ ਰੋਡ ਤੇ ਨਵੀਆਂ ਸਾਰੀਆਂ ਦੁਬਾਰੇ ਫਿਰ ਚੱਲ ਪਈਆਂ ਜਿਹਦੇ।
ਉਹ ਸਾਰੀਆਂ ਅੱਜ ਤੋਂ ਕੱਲ ਢਵਾਈਆਂ ਨੇ ਜਿਹੜੀਆਂ ਮੈਂ ਢਾਹ ਕੇ ਗਈ ਸੀ, ਇਹ ਦੁਬਾਰੇ ਚੱਲੀਆਂ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਕਿਹਾ ਵੀ ਤੁਹਾਨੂੰ ਦਿਖਦੀ ਰਹੀ ਹੈ। ਸੋ ਇਹ ਇਹ ਸਾਰੀਆਂ ਚੀਜ਼ਾਂ ਕੀ ਹੈ, ਕਰੀ ਜਾਓ, ਮੈਂ ਫੇਰ ਢਾਉਂਗੀ। ਜਿਹਦੇ ਮਰਜ਼ੀ ਨਾਲ ਗੱਲ ਕਰ ਲਓ, ਜਿਹਨੂੰ ਮਰਜ਼ੀ
ਮੈਡਮ, ਜਿਹੜਾ ਅੱਜ
ਮੈਡਮ,
ਸੈੱਟ ਕਰ ਲਓ, ਮੈਂ ਫੇਰ।
ਪ੍ਰੋਜੈਕਟ ਦਾ ਉਦਘਾਟਨ ਕਰ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਦਾ ਅੱਜ ਦਾ ਉਦਘਾਟਨ ਕੀਤਾ ਗਿਆ, ਇਹਦੇ ਬਾਰੇ ਜਾਣ।
ਅੱਜ ਜੀ ਇਹ ਅਸੀਂ ਇੱਥੇ ਛੇ ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਹਦੇ 'ਚ ਨਿਕਾਸੀ ਦਾ ਹੈਗਾ, ਬਾਉਂਡਰੀ ਵਾਲ ਦਾ ਹੈਗਾ, ਬਹੁਤ ਸਾਰੇ ਕੰਮ ਨੇ ਜਿਹੜੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਕਰਾਂਗੇ। ਕੁਰਾਲੀ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਕਰਨ ਵਾਲੇ ਨੇ। ਕੁਰਾਲੀ ਦੇ ਜਿਹੜੇ ਵੀ ਵਾਰਡਸ ਦੇ ਵਿੱਚ ਨਿਕਾਸੀ ਦੀਆਂ ਪਾਈਪਲਾਈਨਾਂ ਨਹੀਂ ਪਈਆਂ, ਸਫਾਈ ਦੀ ਘਾਟ ਹੈ, ਕਿਉਂਕਿ ਨੱਬੇ ਕਰਮਚਾਰੀ ਆ ਸਫਾਈ ਵਾਲੇ, ਉਹ ਵੀ ਢਿੱਲੇ ਨੇ। ਨਵੇਂ ਕਰਮਚਾਰੀ ਹੁਣ ਕੁਝ ਕਿੰਨੇ ਭਰਤੀ ਕਰ ਰਹੇ ਹੋ ਸਾਹਿਬ?
ਆਪਾਂ ਸੱਠ ਰੁਪਏ ਤੇ।
ਸੱਠ ਬੰਦੇ ਹੋਰ ਕਰ ਰਹੇ ਆ। ਸੋ ਇੱਕ ਤਾਂ ਸਫਾਈ ਨੂੰ ਮੇਨਟੇਨ ਕਰਾਂਗੇ, ਮੈਂ ਕੁਰਾਲੀ ਵਾਸੀਆਂ ਨੂੰ ਕਹਿਣਾ ਚਾਹੂੰਗੀ। ਇੱਕ ਅਸੀਂ ਇੱਥੇ ਤੁਹਾਡੇ ਵਾਰਡਾਂ ਦੇ ਵਿੱਚ ਪਾਈਪਾਂ ਪਾਵਾਂਗੇ ਪ੍ਰੋਪਰ, ਤੇ ਬਹੁਤ ਸਾਰੇ ਕੰਮ ਜਿਹੜੇ ਤੁਹਾਡੇ ਵਾਰਡਾਂ ਦੇ, ਇੱਕ ਅੱਜ ਅਸੀਂ ਕਈ ਵਾਰਡਾਂ ਦੇ ਵਿੱਚ ਗਏ ਆ ਤਾਂ ਉੱਥੇ ਤਾਰਾਂ ਜਿਹੜੀਆਂ ਬਿਜਲੀ ਦੀਆਂ ਡਾਊਨ ਆਈਆਂ ਹੋਈਆਂ ਉਹਨਾਂ ਨੂੰ ਲਿਫਟ ਕਰਵਾਉਂਦੇ ਆ ਜੀ। ਸੋ ਇਹ ਮੈਨੂੰ ਲੱਗਦਾ ਗਲੀ ਗਲੀ ਜਾ ਕੇ ਕਰਵਾਉਣਾ ਪੈਣਾ, ਇਸ ਤਰੀਕੇ ਅਫਸਰਾਂ ਨਾਲ ਗੱਲਬਾਤ ਕਰਕੇ ਸਾਰੇ ਕੰਮ ਇਹ ਪੂਰੇ ਨਹੀਂ ਕਰ ਪਾਉਂਦੇ। ਤੇ ਜਿੰਨੇ ਵੀ ਐਮਸੀ ਸਾਹਿਬਾਨ ਨੇ ਕੁਰਾਲੀ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗੀ, ਚਾਹੇ ਸਰਕਾਰ ਉੱਪਰ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਤੁਹਾਡੀ MLA ਹੈ ਖਰੜ ਦੀ, ਇਹਦੀ ਸੋਚ ਕੰਮ ਕਰਨ ਦੀ ਹੈ। ਕੁਰਾਲੀ ਜਿਹੜੇ ਖਰੜ ਦੇ ਵੀ ਐਮਸੀ ਸੀ ਨਾ, ਉਹ ਸਾਰੇ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੇ ਸੀ। ਜਿੰਨਾ ਛੱਬੀ ਬੰਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਸਹਿਮਤੀ ਕਰਕੇ, ਪੱਚੀ ਬੰਦਿਆਂ ਨੇ ਸਹਿਮਤੀ ਕਰਕੇ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ। ਕਾਹਦੇ ਲਈ? ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ MLA ਵਿਜ਼ਨਰੀ ਹੈ, ਕੰਮ ਕਰਨ ਵਾਲੀ ਹੈ, ਕੰਮ ਕਰਨਾ ਹੈ, ਤੇ ਉੱਥੇ ਤੁਹਾਨੂੰ ਕੰਮ ਹੁੰਦਾ ਵੀ ਦਿਖੂਗਾ। ਜੇ ਕੁਰਾਲੀ ਨੂੰ ਬਦਲਣਾ ਹੈ, ਕੰਮ ਕਰਨਾ ਹੈ, ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ, ਨਾ ਹੀ ਅਸੀਂ ਇਹ ਕੰਮ ਕਰਨ ਆਏ ਹਾਂ। ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਆ, ਉਹ ਇੱਕ ਅਲੱਗ ਮਾਡਲ ਹੈ। ਤੁਸੀਂ ਕੁਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਆ ਉਹ ਕਿਵੇਂ ਤੇਜ਼ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵਿੱਚ ਟਿੱਕੇ ਡਾਉਣੇ ਆ ਅਲੱਗ-ਅਲੱਗ ਐਮਸੀਜ਼ ਨੇ। ਜੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਵਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ। ਹੁਣ ਤੁਹਾਡੇ ਇੱਥੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੂੰ ਇਹ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਤਾਂ ਵੈਸੇ ਹੀ ਨਹੀਂ ਕਰਦੇ, ਉਹ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ, ਸਾਡੀ ਸਰਕਾਰ 'ਚ ਤਾਂ ਜਮਾਂ ਹੀ ਬੰਦ ਕਰਕੇ ਬਹਿ ਗਏ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ।
ਮੈਡਮ, ਇੱਥੇ ਪਟਾਕਾ ਮਾਰਕੀਟ ਹੈ, ਬਹੁਤ ਬੜੀ ਪਟਾਕਾ ਮਾਰਕੀਟ ਬਣੀ ਵੀ ਹੈ।
ਹਾਂਜੀ,
ਉਹਦੇ 'ਚ ਕਦੇ ਵੀ ਕੋਈ ਹਾਦਸਾ ਵਾਪਰਦਾ, ਤੁਸੀਂ ਇੱਕ ਵਾਰ ਚੈੱਕ ਕਰੋ ਵੀ ਉਹਦੀ ਕੋਈ ਪ੍ਰੋਪਰ ਜੋ ਗਾਈਡਲਾਈਨ ਉਹ ਨਹੀਂ ਹੈ।
ਮੈਂ ਉੱਥੇ ਗੇੜਾ ਮਾਰਦੀ ਹਾਂ ਜੀ, ਜ਼ਰੂਰ ਮਾਰੂੰਗੀ, ਚੈੱਕ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਹੈ।
ਮੈਡਮ ਤੁਸੀਂ ਮੈਡਮ ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਕਰਪਸ਼ਨ ਦੀ ਗੱਲ ਕੀਤੀ ਸੀਗੀ। ਅ, ਕੁਰਾਲੀ ਨਗਰ ਕੌਂਸਲ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ, ਉਹਨਾਂ ਵੱਲੋਂ ਮੋਹਾਲੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਵੀ ਕਰਪਸ਼ਨ ਬਹੁਤ ਹੈ। ਵਿਜੀਲੈਂਸ ਜਾਂਚ ਕਰਨ ਵੀ ਆਈ ਸੀ ਕਿ ਕੋਈ ਸਿੱਟਾ ਨਹੀਂ ਨਿਕਲਿਆ ਜੀ ਅੱਜ ਤੱਕ।
ਵਿਜੀਲੈਂਸ ਦੀ ਜਾਂਚ 'ਚ ਕੱਲ੍ਹ ਹੀ ਮੈਂ ਸਾਰਾ ਅਪਡੇਟ ਲਿਆ ਹੈ।
ਹਾਂਜੀ।
ਉਹ ਜਿਹੜਾ ਲੀਗਲ ਐਡਵਾਈਜ਼ਰ ਹੈ, ਬਸ ਉਹਦੇ ਤੱਕ ਫਾਈਲ ਖੜੀ ਹੈ। ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਇਹ ਜਿੰਨੀ ਵੀ ਕਰਪਸ਼ਨ ਇਹਨਾਂ ਨੇ ਕੀਤੀ ਹੈ, ਘੁਟਾਲਾ ਬਾਹਰ ਆਵੇ। ਵਿਜੀਲੈਂਸ ਨੇ, ਲੋਕਲ ਬਾਡੀ ਦੀ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕਿ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਘਪਲਾ ਕੀਤਾ, ਲੋਕਾਂ ਦਾ, ਕੁਰਾਲੀ ਦੇ ਲੋਕਾਂ ਦਾ ਪੈਸਾ। ਕੁਝ ਐਮਸੀ ਸਾਹਿਬਾਨ ਆ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ, ਉਹਨਾਂ ਦਾ ਨਾਮ ਆਉਂਦਾ, ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਖਰੜ ਦੇ ਵਿੱਚ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬਣੇ। ਤੁਸੀਂ ਹੁਣ ਇੱਥੇ ਬਚਾਓ, ਇੱਥੇ ਆਪਣੀ ਕੁਰਸੀ ਬਚਾਓ, ਕਿਉਂਕਿ ਜਿਹੜਾ ਤੁਸੀਂ ਕੁਰਾਲੀ ਦੇ ਲੋਕਾਂ ਦਾ ਪੈਸਾ ਖਾਧਾ, ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ। ਬਸ ਆ ਇੱਕ ਦੋ ਲੀਗਲ ਐਡਵਾਈਜ਼ਰ ਵਾਲਾ ਵਿੱਚ ਖੜਾ ਹੈ, ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਕਰਤੂਤ ਹੈ, ਲੋਕਾਂ ਦਾ ਪੈਸਾ ਖਾਧਾ, ਉਹ ਬਾਹਰ ਲੈ ਆਉਣਾ।
ਕਦੋਂ ਤੱਕ ਕਾਰਵਾਈ ਹੋ ਸਕਦੀ ਹੈ ਮੈਡਮ?
ਜਿਵੇਂ ਹੀ ਦੇਖੋ ਲੀਗਲ ਪ੍ਰੋਸੀਜਰ ਹੈ, ਜਿਵੇਂ ਹੀ ਕਲੀਅਰ ਹੁੰਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊ।
Thank you.